Fazilka ਦੇ SSP Varinder Singh Brar ਨੂੰ ਪੰਜਾਬ ਸਰਕਾਰ ਵੱਲੋਂ ਅੱਜ Suspend ਕਰ ਦਿੱਤਾ ਗਿਆ ਹੈ। ਜੀ ਹਾਂ, SSP Varinder Singh ਤੇ ਇਲਜ਼ਾਮ ਨੇ ਕਿ ਭ੍ਰਸ਼ਟਾਚਾਰ ਦੇ ਮਾਮਲੇ 'ਚ ਗ੍ਰਿਫਤਾਰ ਹੋਏ ਚਾਰ ਪੁਲਿਸ ਮੁਲਾਜ਼ਮਾਂ ਤੇ ਉਹਨਾਂ ਨੇ ਕਾਰਵਾਈ ਨਹੀਂ ਕੀਤੀ ਤੇ ਇਸੇ ਮਾਮਲੇ 'ਚ ਅੱਜ ਰਵਿੰਦਰ ਸਿੰਘ ਬਰਾੜ ਨੂੰ ਪੰਜਾਬ ਸਰਕਾਰ ਵੱਲੋਂ Suspend ਕਰ ਦਿੱਤਾ ਗਿਆ ਹੈ। ਦਰਅਸਲ ਇਹ ਪੂਰਾ ਮਾਮਲਾ ਮੰਗਲਵਾਰ ਦਾ ਹੈ, ਜਦੋਂ ਵਿਜੀਲੈਂਸ ਬਿਊਰੋ ਨੇ Fazilka ਸਾਈਬਰ ਦੇ ਚਾਰ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਸੀ। ਇਹ ਉਹ ਚਾਰ ਅਧਿਕਾਰੀ ਨੇ ਜਿਨ੍ਹਾਂ ਨੇ ਨਾਬਾਲਿਗ ਤੇ ਸਾਈਬਰ ਕੇਸ ਦਰਜ ਕਰਨ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਧਮਕਾਇਆ, ਡਰਾਇਆ ਤੇ ਉਹਨਾਂ ਕੋਲ ਲੱਖਾਂ ਰੁਪਏ ਦੀ ਮੰਗ ਵੀ ਕੀਤੀ ਤੇ ਉਸ ਤੋਂ ਬਾਅਦ ਵਿਜੀਲੈਂਸ ਬਿਊਰੋ ਨੇ ਟਰੈਪ ਵਿਛਾ ਕੇ ਇਹ ਚਾਰ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ 'ਚ SSP Manjeet Singh, ਵਰਿਸ਼ਠ ਕਾਂਸਟੇਬਲ ਰਾਜਪਾਲ, ਵਰਿਸ਼ਠ ਕਾਂਸਟੇਬਲ ਸ਼ਿੰਦਰਪਾਲ ਸਿੰਘ ਤੇ ਵਰਿਸ਼ਠ ਕਾਂਸਟੇਬਲ ਸ਼ੁਮਿਤ ਕੁਮਾਰ ਵੀ ਸ਼ਾਮਿਲ ਹੈ। ਇਸ ਦੀ ਜਾਣਕਾਰੀ ਖੁਦ ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਸ਼ੁੱਕਰਵਾਰ ਨੂੰ ਹਰਪਾਲ ਸਿੰਘ ਚੀਮਾ ਨੇ ਦਿੱਤੀ। ਦਰਅਸਲ ਇਹ ਪੂਰਾ ਮਾਮਲਾ Fazilka ਦੇ ਇੱਕ ਨਾਬਾਲਿਗ ਦਾ, ਜੋ 17 ਸਾਲਾਂ ਦਾ ਇੱਕ ਮੁੰਡਾ ਜਿਸ ਨੇ ਗਲਤੀ ਨਾਲ ਪੌਰਨ ਵੀਡੀਓ ਤੇ ਕਲਿੱਕ ਕਰ ਲਿਆ ਤੇ ਉਸ ਦੇ ਬਾਅਦ ਉਹ ਸਾਈਬਰ ਅਪਰਾਧ 'ਚ ਫਸ ਗਿਆ ਤੇ ਇਸ ਦਾ ਫਾਇਦਾ ਹੀ ਇਹ ਚਾਰ ਮੁਲਾਜ਼ਮਾਂ ਨੇ ਚੱਕਿਆ ਤੇ ਇਸ ਦੇ ਬਾਅਦ ਨਾਬਾਲਿਗ ਦੇ ਘਰਦਿਆਂ ਨੂੰ ਡਰਾਉਣਾ ਤੇ ਧਮਕਾਉਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਤੋਂ ਪੈਸੇ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਉਸ ਤੋਂ ਬਾਅਦ ਪਰਿਵਾਰ ਵਾਲਿਆਂ ਤੋਂ ਇਹ ਚਾਰ ਮੁਲਾਜ਼ਮਾਂ ਨੇ 1 ਲੱਖ ਰੁਪਏ ਦੀ ਮੰਗ ਕੀਤੀ ਤੇ ਡਰ ਵਿੱਚ ਆ ਕੇ ਪਰਿਵਾਰ ਵਾਲਿਆਂ ਨੇ 1 ਲੱਖ ਰੁਪਏ ਚਾਰ ਮੁਲਾਜ਼ਮਾਂ ਨੂੰ ਵੀ ਦੇ ਵੀ ਦਿੱਤੇ। ਤੇ ਉਸ ਤੋਂ ਬਾਅਦ ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਪਰਿਵਾਰ ਵੱਲੋਂ ਸਬੂਤ ਸਮੇਤ ਭਗਵੰਤ ਸਰਕਾਰ ਨੂੰ, ਯਾਨੀ ਕਿ ਭਗਵੰਤ ਮਾਨ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਐਕਸ਼ਨ ਲੈਂਦੇ ਹੋਏ ਮੰਗਲਵਾਰ ਨੂੰ ਪੰਜਾਬ ਸਰਕਾਰ ਨੇ ਇਹਨਾਂ ਖਿਲਾਫ ਐਕਸ਼ਨ ਲਿੱਤਾ ਤੇ ਚਾਰ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਪਰ ਇਹਨਾਂ ਤੇ ਭ੍ਰਸ਼ਟਾਚਾਰ ਦੇ ਮਾਮਲੇ 'ਚ ਕੋਈ ਕਾਰਵਾਈ ਨਾ ਕਰਨ ਦੀ ਅੱਜ SSP Varinder Singh Brar ਨੂੰ Suspend ਕਰ ਦਿੱਤਾ ਗਿਆ ਹੈ। ਜ਼ਿਕਰ ਖਾਸ ਹੈ ਕਿ ਦਿੱਲੀ 'ਚ ਵੱਡੀ ਹਾਰ ਤੋਂ ਬਾਅਦ ਆਪ ਸਰਕਾਰ ਹੁਣ ਪੰਜਾਬ 'ਚ ਹੋਰ ਵੀ ਐਕਟਿਵ ਹੋ ਕੇ ਕੰਮ ਕਰ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਸਿਰਫ ਪੰਜਾਬ 'ਚ ਰਹਿ ਗਈ ਹੈ ਤੇ 2027 'ਚ ਚੋਣਾਂ ਨੇ ਤੇ ਉਸ ਤੋਂ ਪਹਿਲਾਂ ਹੀ ਹੁਣ ਪੰਜਾਬ ਸਰਕਾਰ ਭਗਵੰਤ ਮਾਨ ਹੋਰ ਐਕਟਿਵ ਹੋ ਗਏ ਨੇ ਤੇ ਨਸ਼ਿਆਂ ਖਿਲਾਫ ਤੇ ਭ੍ਰਸ਼ਟਾਚਾਰ ਦੇ ਖਿਲਾਫ ਵੀ ਉਹ ਵੱਡੇ ਐਕਸ਼ਨ ਹੁਣ ਲੈਂਦੇ ਦਿਖਾਈ ਦੇ ਰਹੇ ਨੇ। ਇਸ ਤੋਂ ਪਹਿਲੇ ਵੀ ਬੀਤੇ ਸ਼ੁੱਕਰਵਾਰ ਨੂੰ, ਯਾਨੀ ਕਿ 27 ਮਈ ਨੂੰ ਆਪ ਸਰਕਾਰ ਯਾਨੀ ਕਿ ਭਗਵੰਤ ਮਾਨ ਵੱਲੋਂ ਆਪਣੇ ਹੀ MLA Raman Arora ਖਿਲਾਫ ਵੀ ਵੱਡਾ ਐਕਸ਼ਨ ਲਿਆ ਗਿਆ। ਭ੍ਰਸ਼ਟਾਚਾਰ ਦੇ ਮਾਮਲੇ 'ਚ ਭਗਵੰਤ ਸਰਕਾਰ ਨੇ ਆਪਣੇ ਹੀ MLA ਨੂੰ ਗ੍ਰਿਫਤਾਰ ਕਰਵਾ ਦਿੱਤਾ ਹੈ ਤੇ ਵੱਡੀ ਕਾਰਵਾਈ ਉਹਨਾਂ ਨੇ ਆਪਣੇ ਹੀ MLA ਖਿਲਾਫ ਕੀਤੀ ਹੈ ਤੇ ਉਹਨਾਂ ਦੇ ਇੱਕ ਹੀ ਗੱਲ ਹੁਣ ਕਹਿਣਾ ਹੈ ਕਿ ਆਪਾਂ ਭ੍ਰਸ਼ਟਾਚਾਰ ਬਿਲਕੁਲ ਵੀ ਪੰਜਾਬ 'ਚ ਬਰਦਾਸ਼ਤ ਨਹੀਂ ਕਰਾਂਗੇ। ਤੇ ਹੁਣ ਉਸ ਨੂੰ ਵੇਖਦੇ ਹੋਏ ਅੱਜ ਵੀ ਭਗਵੰਤ ਸਰਕਾਰ ਵੱਲੋਂ ਵੱਡਾ ਐਕਸ਼ਨ ਜੋ ਹੈ ਚਾਰ ਮੁਲਾਜ਼ਮਾਂ ਖਿਲਾਫ ਲਿੱਤਾ ਗਿਆ ਤੇ ਉਸ ਦੇ ਨਾਲ ਹੀ ਉਹਨਾਂ ਤੇ ਕਾਰਵਾਈ ਨਾ ਕਰਨ ਤੇ ਵੀ Fazilka ਦੇ SSP Ravinder Singh Brar ਨੂੰ ਅੱਜ ਪੰਜਾਬ ਸਰਕਾਰ ਵੱਲੋਂ Suspend ਕਰ ਦਿੱਤਾ ਗਿਆ ਹੈ। ਤੇ ਪੰਜਾਬ ਸਰਕਾਰ ਹੁਣ ਲਗਾਤਾਰ ਭ੍ਰਸ਼ਟਾਚਾਰ ਤੇ ਨਸ਼ਾ ਖਿਲਾਫ ਵੱਡਾ ਐਕਸ਼ਨ ਪੰਜਾਬ 'ਚ ਲੈ ਰਹੀ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਯਾਨੀ ਕਿ ਭਗਵੰਤ ਮਾਨ ਦੀ ਸਰਕਾਰ ਹੁਣ ਆਉਣ ਵਾਲੇ ਦਿਨਾਂ 'ਚ ਪੰਜਾਬ ਲਈ ਹੋਰ ਵੱਡੇ ਕੀ ਜੋ ਨੇ ਕੰਮ ਕਰਦੀ ਹੈ ਤੇ ਇਸ ਦਾ ਕੀ ਫਾਇਦਾ ਪੰਜਾਬ ਨੂੰ ਪਹੁੰਚਦਾ ਹੈ ਤੇ ਆਪ ਸਰਕਾਰ ਨੂੰ ਵੀ ਪਹੁੰਚਦਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.